ਕਰੀਏ ਸ਼ੁਰੂ ਸਰ? ਇੱਦਾਂ ਸਰ, ਅ, ਸ- ਤੁਹਾਨੂੰ ਅ, ਦੂਜੀ ਵਾਰੀ ਤਕਲੀਫ ਦਿੱਤੀ ਆ। ਇੱਦਾਂ ਸੀ ਕਿ ਛੇ ਤਰੀਕ ਨੂੰ, ਯਾਨੀ ਕਿ ਕੱਲ੍ਹ, ਅਸੀਂ ਇੱਕ ਐਫ ਆਈ ਆਰ ਦੋ ਸੌ ਚੁਤਾਲੀ ਨੰਬਰ ਦਰਜ ਕੀਤੀ ਸੀ S T F police station Mohali ਤੇ। ਸਾਡਾ ਕਿ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਸੀ, ਇਹ ਵੀ ਸੇਮ ਆਪਰੇਸ਼ਨ ਜਿਹੜਾ ਹੈ ਇਹ ਫਿਰੋਜ਼ਪੁਰ ਜੇਲ੍ਹ ਚੋਂ ਹੀ ਚੱਲ ਰਿਹਾ ਸੀ, ਕਿਉਂਕਿ ਪਿਛਲੇ ਦਿਨੀਂ ਜਿਹੜਾ ਆਪਰੇਸ਼ਨ ਹੋਇਆ ਸੀ ਪੰਜ ਕਿਲੋ ਪੰਜ ਸੌ ਗ੍ਰਾਮ ਦਾ, ਜਿਹੜਾ ਕਿ ਜੇ ਐਂਡ ਕੇ ਤੋਂ ਹੀਰੋਇਨ ਆਈ ਸੀ, ਸੋ ਉਹ ਵੀ ਫਿਰੋਜ਼ਪੁਰ ਜੇਲ੍ਹ ਤੋਂ ਸੀ ਤੇ ਇਹ ਵੀ ਫਿਰੋਜ਼ਪੁਰ ਜੇਲ੍ਹ ਤੋਂ ਹੀ ਸਾਰਾ ਜਿਹੜਾ ਐਕਟੀਵੇਟ ਹੋਇਆ ਪਿਆ ਸੀ ਪ੍ਰੋ- ਸਾਰਾ। ਸੋ ਇਹ ਕੱਲ੍ਹ ਸਾਡੀਆਂ ਪਾਰਟੀਆਂ ਅੰਡਰ ਸੁਪਰਵਿਜ਼ਨ ਸ੍ਰੀ ਭੁਪਿੰਦਰ ਮਹਾਜਨ ਡੀਐਸਪੀ ਦੇ ਤਰਨਤਾਰਨ ਬਾਈਪਾਸ ਤੇ ਜਿਹੜਾ ਪੱਟੀ ਹੈਗਾ, ਨਾਕਾਬੰਦੀ ਕੀਤੀ ਹੋਈ ਸੀ ਇਨਪੁਟ ਦੇ ਆਧਾਰ ਤੇ। ਉੱਥੇ ਜਿਹੜਾ ਹੈ ਆ, ਦੋ ਬੰਦੇ ਰਾਉਂਡ ਅਪ ਕੀਤੇ ਆ ਜਿਹੜੇ ਕਿ ਕਾਰ ਤੇ ਸੀ, ਔਰ ਦੌਰਾਨੇ ਤਲਾਸ਼ੀ ਸਰਚ ਉਹਨਾਂ ਕੋਲ ਜਿਹੜਾ ਹੈ ਉਹ ਪੰਜ ਕਿਲੋ ਹੀਰੋਇਨ ਜਿਹੜੀ ਆ ਉਹ ਰਿਕਵਰ ਹੋਈ ਆ। ਸੋ ਫਰਦਰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਪਤਾ ਚੱਲਿਆ ਕਿ ਮਿੰਟੂ ਆ, ਜਿਹਦਾ ਪਿੰਡ ਧਰਮਪੁਰਾ, ਥਾਣਾ ਮੱਲਾਂਵਾਲਾ, ਉਹਦਾ ਰਹਿਣ ਵਾਲਾ ਸੀ, ਔਰ ਦੂਸਰਾ ਜਿਹੜਾ ਉਹਦੇ ਨਾਲ ਐਸੋਸੀਏਟ ਸੀ ਉਹਦਾ ਨਾਮ ਵੀ ਮਿੰਟੂ ਸੌਤਾ, ਜਿਹੜਾ ਕਿ ਮਖੂ ਦਾ ਰਹਿਣ ਵਾਲਾ ਸੀ। ਇਹ ਦੋ ਜਣੇ ਕਾਰ ਤੇ ਸਵਾਰ ਸਨ, ਆਈ ਟਵੰਟੀ ਕਾਰ ਤੇ। ਸੋ ਜਦੋਂ ਇਹਨਾਂ ਨੂੰ ਰੋਕ ਕੇ ਸਰਚ ਕੀਤੀ ਗਈ ਤੇ ਕਾਰ ਦੇ ਵਿੱਚੋਂ ਜਿਹੜੀ ਹੈ ਉਹ ਪੰਜ ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਸੀ। ਸੋ ਇਹਦੇ 'ਚ ਇਹੀ ਪਰਚਾ ਦਰਜ ਕਰਕੇ ਅਗਾਂਹ ਜਿਹੜੀ ਤਫਤੀਸ਼ ਆ ਉਹ ਜਾਰੀ।
ਸਰ, ਜਿਹੜੀ ਇਹ ਹੈਰੋਇਨ
ਗ੍ਰਿਫਤਾਰ ਕਿੱਥੋਂ ਕੀਤੇ ਹੈ ਜੀ ਇਹ?
ਇਹ ਸਰ ਤਰਨਤਾਰਨ ਬਾਈਪਾਸ ਤੋਂ ਪੱਟੀ ਰੋਡ ਤੋਂ।
ਸਰ, ਤੁਸੀਂ ਕਿਹਾ ਜੇਲ੍ਹ ਦੇ ਵਿੱਚੋਂ ਇਹ ਚੱਲ ਰਿਹਾ ਸੀਗਾ। ਜੇਲ੍ਹ ਦੇ ਵਿੱਚੋਂ ਦੱਸਿਓ ਕਿ ਕਿਵੇਂ ਆਪਣਾ ਨੈਟਵਰਕ ਚਲਾਉਂਦੇ ਸੀਗੇ। ਜੇਲ੍ਹ ਦੇ ਵਿੱਚ ਅਹ, ਇਹ ਦੋਵੇਂ ਬਾਹਰ ਸੀ ਤੇ ਅੰਦਰ ਕਿਹੜਾ ਸਰਗਨਾ ਸੀ ਜਿਹੜਾ ਇਹਨਾਂ ਨਾਲ ਜਿਹੜੀ ਦਿਸ਼ਾ ਨਿਰਦੇਸ਼ ਦੇ ਉੱਤੇ ਸਾਰਾ ਇਹ ਕਰਦੇ ਸੀ?
ਇਹ ਸਰ ਅ, ਜੇਲ੍ਹ ਦੇ ਵਿੱਚ ਇੱਕ ਸੁਖਜਿੰਦਰ ਸਿੰਘ ਨਾਂ ਦਾ ਅ, ਜਿਹਦੇ ਤੇ ਕਿ ਪਹਿਲਾਂ ਹੀ ਇਹ ਨਾਰਕੋਟਿਕ ਦਾ ਪਰਚਾ ਵਾ, ਉਹ ਅੰਦਰ ਜੇਲ੍ਹ 'ਚ ਬੰਦ ਆ, ਜਿਹੜਾ ਕਿ ਬਜਰੀਆ ਫੋਨ ਟੱਚ ਸੀ ਇਸ ਸਾਰੇ ਨੈਟਵਰਕ ਨਾਲ।
ਸੁਖਵਿੰਦਰ ਸਿੰਘ ਸਰ?
ਸੁਖਜਿੰਦਰ, ਹਾਂਜੀ, ਸੁਖਜਿੰਦਰ ਸਿੰਘ, ਸੁਖਜਿੰਦਰ ਸਿੰਘ ਪੁੱਤਰ ਲੱਖਾ ਸਿੰਘ, ਵਾਸੀ ਅ, ਹੈਗਾ ਅ, ਰੁਕਨ ਸ਼ਾਹ, ਨਹੀਂ, ਰੁਕਨ ਸ਼ਾਹ ਪਿੰਡ, ਉਥੋਂ ਦਾ ਰਹਿਣ ਵਾਲਾ।
ਮੱਲਾ ਵਾਲਾ।
ਸੋ ਇਹ ਅ, ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਹੈ ਇਹ ਦੂਜੀ ਕਨਸਾਈਨਮੈਂਟ ਜਿਹੜੀ ਹੈ ਐਸਟੀਐਫ ਬਾਰਡਰ ਰੇਂਜ ਨੇ ਜਿਹੜੀ ਆ ਉਹ ਰਿਕਵਰੀ ਕੀਤੀ ਆ। ਪੰਜ ਕਿਲੋ ਪੰਜ ਸੌ ਗ੍ਰਾਮ ਪਹਿਲਾਂ ਸੀ ਔਰ ਪੰਜ ਕਿਲੋ ਜਿਹੜੀ ਆ ਇਹਨਾਂ ਨੂੰ ਕਰੀ ਦੀ ਆ। ਔਰ ਇਹਦੇ 'ਚ ਮੈਂ ਐਡੀਸ਼ਨ ਦੱਸਣਾ ਚਾਹਾਂਗਾ, ਜਿਹੜਾ ਸਾਡਾ ਜੇ ਐਂਡ ਕੇ ਵਾਲਾ ਆਪਰੇਸ਼ਨ ਸੀ, ਜਿਹੜਾ ਕਿ ਉੱਥੋਂ ਆਪਾਂ ਉਹ ਟੀਚਰ ਕਿਆਮੁਦੀਨ ਫੜ ਕੇ ਲਿਆਂਦਾ ਸੀ।
ਨਿਜ਼ਾਮੁਦੀਨ ਸਰ।
ਨਿਜ਼ਾਮੁਦੀਨ, ਸੋ ਨਿਜ਼ਾਮੁਦੀਨ ਸਨ ਆਫ ਕਿਆਮੁਦੀਨ। ਸੋ ਉਹਦੇ 'ਚ ਅ, ਇੱਕ ਨਵੀਂ ਚੀਜ਼ ਆਈ ਆ ਕਿ ਜਿਹੜਾ ਉਹਦਾ ਬੈਕਵਰਡ ਲਿੰਕ ਸੀ, ਉਹਦੇ 'ਚ ਉਹ ਸਾਡੀ ਇਨਪੁਟ ਤੇ ਉਹ ਪੁੰਛ ਵਾਲਿਆਂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਔਰ ਜਿਹਦੇ ਕੋਲੋਂ ਉਹਨਾਂ ਨੇ ਹੋਰ ਰਿਕਵਰੀ ਕਰੀਬ ਪੰਜ ਤੋਂ ਛੇ ਕਿੱਲੇ ਕਿਲੋ ਜਿਹੜੀ ਹੈ ਹੀਰੋਇਨ ਵੀ ਫੜੀ ਆ ਔਰ ਇੱਕ ਆਈਡੀ ਵੀ ਪਤਾ ਲੱਗਿਆ ਕਿ ਉਹਨਾਂ ਨੇ ਉਹਦੇ ਕੋਲ ਫੜੀ ਆ।
ਸਰ, ਇਹ ਜਿਹੜੀ ਹੈਰੋਇਨ
ਸੋ ਐਸ ਟੀ ਐਫ ਦੀ ਉਹ ਇਨਪੁਟ ਸੀ ਜਿਹੜੀ ਉਹਨਾਂ ਨਾਲ ਸ਼ੇਅਰ ਕੀਤੀ ਗਈ ਸੀ, ਜਿਹਦੇ ਆਧਾਰ ਤੇ ਉਹਨਾਂ ਨੇ ਉਸ ਬੰਦੇ ਨੂੰ ਰਾਉਂਡ ਅਪ ਕਰਕੇ ਔਰ ਉਹ ਬੰਦਾ ਜਿਹੜਾ ਹੈਗਾ ਅ, ਕਿਆਮੁਦੀਨ, ਸੌਰੀ, ਜਿਹੜਾ ਪਿੱਛੇ ਸੀ ਅ, ਜਿਹੜਾ ਬੰਦਾ ਮਾਮਾ ਲੱਗਦਾ ਸੀ ਇਹਦਾ ਨਿਜ਼ਾਮੁਦੀਨ ਦਾ, ਹਾਂ, ਉਹ ਉਹ ਅਸੀਂ ਵੀ ਸਾਡੇ ਕੋਲ ਵੀ ਆਲਰੇਡੀ ਉਹ ਨੋਮੀਨੇਟਡ ਆ, ਅਸੀਂ ਵੀ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਿਹੜੀ ਹੈ ਸਾਰੀ ਪੁੱਛਗਿੱਛ ਕਰਾਂਗੇ।
ਸਰ, ਜਿਹੜਾ ਬੰਦਾ
ਸਰ, ਇਹ ਜਿਹੜਾ ਜੇਲ੍ਹ ਦੇ ਵਿੱਚੋਂ
ਸਰ, ਜਿਹੜਾ ਬੰਦਾ ਨੈਟਵਰਕ ਚਲਾ ਰਿਹਾ ਸੀ ਅੰਦਰ ਬਹਿ ਕੇ ਜੇਲ੍ਹ ਦੇ ਵਿੱਚ, ਉਹ ਬੰਦੇ ਨੂੰ ਵੀ ਲਿਆਇਆ ਜਾਏਗਾ?
ਹਾਂਜੀ, ਬਿਲਕੁਲ ਜੀ, ਉਹਨੂੰ ਲਿਆਵਾਂਗੇ। ਹਾਂ ਹਾਂ, ਜੋ ਜਾਬਤਾ ਹੈ ਪ੍ਰੋਡਕਸ਼ਨ ਵਾਰੰਟ ਤੇ ਲਿਆਵਾਂਗੇ।
ਸਰ ਸਰ ਇਹ ਜਿਹੜਾ ਜੇਲ੍ਹ ਦੇ ਵਿੱਚ ਸੁਖਜਿੰਦਰ ਬੈਠਾ ਸੀ, ਇਹ ਬਕਾਇਦਾ ਤੌਰ ਤੇ ਤੇ ਫਿਰ ਫੋ- ਫੋਨ ਤੇ ਪਾਕਿਸਤਾਨ ਗੱਲ ਕਰਦਾ ਸੀ ਜਾਂ ਕਿਤੇ ਗੱਲ ਕਰਦਾ ਸੀ ਕਿ ਇਸ ਜਗ੍ਹਾ ਤੋਂ ਹੈਰੋਇਨ ਚੁੱਕਣੀ ਹੈ ਜੀ?
ਇਹ ਦੇਖੋ ਸਰ, ਇੱਦਾਂ ਹੈ,
ਜੀ।
ਇਹ ਕੱਲ੍ਹ ਜਦੋਂ ਅਸੀਂ ਇਹਨਾਂ ਨੂੰ ਅ, ਗ੍ਰਿਫਤਾਰ ਕੀਤਾ, ਨਾਲ ਦੀ ਨਾਲ ਹੀ ਅਸੀਂ ਸੁਪਰਡੈਂਟ ਫਿਰੋਜ਼ਪੁਰ ਜੇਲ੍ਹ ਨੂੰ ਇਤਲਾਹ ਦੇ ਦਿੱਤੀ ਸੀ ਵੀ ਇਸ ਨਾਂ ਦਾ ਬੰਦਾ ਜਿਹੜਾ ਹੈ ਫਿਰੋਜ਼ਪੁਰ ਜੇਲ੍ਹ 'ਚ ਬੰਦ ਆ, ਜਿਹੜਾ ਕਿ ਫੋਨ ਚਲਾ ਰਿਹਾ। ਤੇ ਉਹਨਾਂ ਨੇ ਬਜਰੀਆ ਫੋਨ ਤੇ ਸਾਨੂੰ ਇਹ ਇਨਸ਼ੋਰ ਕਰਤਾ ਸੀ ਕਿ ਉਹ ਫੋਨ ਫੜਿਆ ਗਿਆ ਔਰ ਉਹਦੇ ਖਿਲਾਫ ਉੱਥੇ ਪਰਚਾ ਵੀ ਦਰਜ ਜਿਹੜਾ ਉਹ ਕਰਾ ਦਿੱਤਾ ਗਿਆ ਫਿਰੋਜ਼ਪੁਰ ਲੋਕਲ ਪੁਲਿਸ ਸਟੇਸ਼ਨ 'ਚ।
ਤੇ ਤੁਹਾਡੇ ਕਹਿਣ ਤੇ
ਸੋ ਇਹ ਚੀਜ਼ ਨੂੰ ਤਾਇਦ ਕੀਤਾ ਗਿਆ ਵੀ ਉਹਦੇ ਕੋਲ ਵਾਕਈ ਫੋਨ ਚੱਲਦਾ ਸੀ ਤੇ ਉਹ ਫੋਨ ਰਿਕਵਰ ਕਰਕੇ ਉਹਦੇ ਖਿਲਾਫ ਉੱਥੇ ਫਿਰੋਜ਼ਪੁਰ ਸਿਟੀ ਥਾਣੇ 'ਚ ਪਰਚਾ ਵੀ ਦਰਜ ਹੋ ਗਿਆ।
ਪਿਛਲੀ ਵਾਰ ਵੀ ਜਦੋਂ ਹੈਰੋਇਨ ਫੜੀ, ਉਦੋਂ ਵੀ ਕੇਸ ਜਿਹੜਾ ਫੋਨ ਦਾ ਹੀ ਆ ਰਿਹਾ ਸੀ, ਇਸ ਵਾਰ ਵੀ ਫੋਨ ਦਾ ਆ ਰਿਹਾ।
ਜੀ ਜੀ, ਇਹ ਫੋਨ ਤੇ ਹੀ ਸਾਰਾ ਕਰਦੇ ਆ ਜੀ ਆਪਣੇ ਜਿੰਨੇ ਵੀ ਅ, ਜੋ ਇਹਨਾਂ ਦਾ ਨੈਟਵਰਕਿੰਗ ਦਾ ਵਰਕ ਹੈ ਸਾਰਾ, ਅੱਜ ਕੱਲ੍ਹ ਵੱਖਰੇ ਵੱਖਰੇ ਐਪ ਨੇ।
ਇਸ ਸੰਬੰਧ ਵਿੱਚ ਇਸ ਸੰਬੰਧ ਵਿੱਚ ਕੋਈ ਕਾਰਵਾਈ ਹੋ ਰਹੀ ਹੈ ਜੇਲ੍ਹਾਂ ਵਿੱਚ ਜਾਂ
ਬਿਲਕੁਲ ਜੀ, ਹਾਂ ਹਾਂ ਬਿਲਕੁਲ।
ਜਿਵੇਂ ਹੁਣ ਤੁਸੀਂ ਦੱਸਿਆ, ਫਿਰ ਉਹਨਾਂ ਨੂੰ ਪਤਾ ਲੱਗਾ ਵੀ ਇਹਦੇ ਕੋਲ ਫੋਨ ਆ, ਉੱਦਾਂ ਕੋਈ ਤਲਾਸ਼ੀ ਨਹੀਂ ਹੁੰਦੀ ਜੇਲ੍ਹ ਦੇ ਵਿੱਚ?
ਨਹੀਂ, ਉਹ ਕਰਦੇ ਆ ਸਰਚ ਆਪਣੇ ਤੌਰ ਤੇ ਕਰਦੇ ਆ, ਪਰ ਐਡੀ ਵੱਡੀ ਜੇਲ੍ਹ ਹੈ।
ਸਰ, ਇਹ ਪੁੰਛ ਨਾਲ ਰਿਲੇਟਡ ਹੈ ਜਾਂ ਪੁੰਛ ਕੇਸ ਨਾਲ ਰਿਲੇਟਡ ਹੈ ਥੋੜੇ ਸੋਰਸ ਉਹਨਾਂ ਦੇ?
ਨਹੀਂ, ਇਹ ਡਿਫਰੈਂਟ ਹੈਗਾ ਆਪਰੇਸ਼ਨ, ਜਿਹੜਾ ਲਾਸਟ ਆਪਰੇਸ਼ਨ ਸੀ ਉਹ ਡਿਫਰੈਂਟ ਸੀ, ਉਹ ਉਹ ਜੇ ਐਂਡ ਕੇ ਨਾਲ ਕੰਸਰਨ ਸੀ।
ਜੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।